ਸੱਚਾ ਪਾਤਸ਼ਾਹ ਸਿਰ ਸ਼ਾਹਾਂ, ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਤੀਜਾ। ਵਾਰ ਸਤ ਘਰ ਦਸਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਦਿ ਵਾਰ ਆਦਿ ਪੁਰਖ ਹੈ ਸੋਈ, ਆਪੇ ਵਰਤੈ ਅਵਰ ਨ ਕੋਈ। ਆਦਿ ਵਾਰ ਆਦਿ ਪੁਰਖ ਹੈ ਸੋਈ, ਆਪੇ ਵਰਤੈ ਅਵਰ ਨ ਕੋਈ। ਓਤ ਪੋਤ ਜਗ ਰਹਿਆ ਪਰੋਈ, ਆਪੇ ਕਰਤਾ ਕਰੈ ਸੋ ਹੋਈ। ਨਾਮ ਰਤੇ ਸਦਾ ਸੁਖ ਹੋਈ, ਗੁਰਮੁਖ ਵਿਰਲਾ ਬੂਝੈ ਕੋਈ। ਹਿਰਦੈ ਜਪਣੀ ਜਪੋ ਗੁਣ ਤਾਸਾ, ਹਰ ਅਗੰਮ ਅਗੋਚਰ ਅਪਰੰਪਰ ਸੁਆਮੀ। ਜਨ ਪਗ ਲਗ ਧਿਆਉ ਹੋਇ ਦਾਸਨ ਦਾਸਾ। ਰਹਾਉ। ਸੋਮਵਾਰ ਸਚ ਰਹਿਆ ਸਮਾਈ, ਤਿਸ ਕੀ ਕੀਮਤ ਕਹੀ ਨ ਜਾਈ। ਆਖ ਆਖ ਰਹੇ ਸਭ ਲਿਵ ਲਾਈ, ਜਿਸ ਦੇਵੈ ਤਿਸ ਪੱਲੇ ਪਾਈ। ਅਗੰਮ ਅਗੋਚਰ ਲਖਿਆ ਨਾ ਜਾਈ, ਗੁਰ ਕੈ ਸ਼ਬਦ ਹਰ ਰਹਿਆ ਸਮਾਈ। ਮੰਗਲ ਮਾਇਆ ਮੋਹ ਉਪਾਇਆ, ਆਪੇ ਸਿਰ ਸਿਰ ਧੰਦੈ ਲਾਇਆ। ਆਪ ਬੁਝਾਏ ਸੋਈ ਬੂਝੈ, ਗੁਰ ਕੈ ਸ਼ਬਦ ਦਰ ਘਰ ਸੂਝੈ। ਪ੍ਰੇਮ ਭਗਤ ਕਰੇ ਲਿਵ ਲਾਈ, ਹਉਮੈ ਮਮਤਾ ਸ਼ਬਦ ਜਲਾਈ। ਬੁੱਧਵਾਰ ਆਪੇ ਬੁੱਧ ਸਾਰ, ਗੁਰਮੁਖ ਕਰਨੀ ਸ਼ਬਦ ਵਿਚਾਰ।
ਨਾਮ ਰਤੇ ਮਨ ਨਿਰਮਲ ਹੋਏ, ਹਰ ਗੁਣ ਗਾਵੈ ਹਉਮੈ ਮਲ ਖੋਏ। ਦਰ ਸੱਚੈ ਸਦ ਸ਼ੋਭਾ ਪਾਈ, ਨਾਮ ਰਤੇ ਗੁਰ ਸ਼ਬਦ ਸੁਹਾਈ। ਲਾਹਾ ਨਾਮ ਪਾਈ ਗੁਰਦੁਆਰ, ਆਪੇ ਦੇਵੈ ਦੇਵਨਹਾਰ। ਜੋ ਦੇਵੈ ਤਿਸ ਕੋ ਬਲ ਜਾਈਐ, ਗੁਰ ਪ੍ਰਸਾਦੀ ਆਪ ਗਵਾਈਐ। ਨਾਨਕ ਨਾਮ ਰਖੋ ਅਰ ਧਾਰ, ਦੇਵਨ ਹਾਰੇ ਕਾ ਜੈਕਾਰ। ਵੀਰਵਾਰ ਵੀਰ ਭਰਮ ਭੁਲਾਈ, ਪ੍ਰੇਤ ਭੂਤ ਸਭ ਦੂਜੈ ਲਾਏ। ਆਪ ਪਾਈ ਕਰ ਵੇਖੈ ਵੇਕਾ, ਸਭਨਾ ਕਰਤੇ ਤੇਰੀ ਟੇਕਾ। ਜੀ ਜੰਤ ਤੇਰੀ ਸਰਣਾਈ, ਸੋ ਮਿਲੈ ਜਿਸ ਲਹਿ ਮਿਲਾਈ। ਸ਼ੁੱਕਰਵਾਰ ਪ੍ਰਭ ਰਹਿਆ ਸਮਾਈ, ਆਪ ਪਾਈ ਸਭ ਕੀਮਤ ਪਾਈ। ਗੁਰਮੁਖ ਹੋਵੈ ਸੋ ਕਰੈ ਵਿਚਾਰ, ਸਚ ਸੰਜਮ ਕਰਨੀ ਹੈ ਕਾਰ। ਵਰਤ ਨੇਮ ਨਿਤਾ ਪ੍ਰਤ ਪੂਜਾ, ਬਿਨ ਬੂਝੇ ਸਭ ਭਾਉ ਹੈ ਦੂਜਾ। ਸ਼ਨਿਚਰਵਾਰ ਸੌਣ ਸਾਸਤ ਵਿਚਾਰ, ਹਉਮੈ ਮੇਰਾ ਭਰਮੈ ਸੰਸਾਰ। ਮਨਮੁਖ ਅੰਧਾ ਦੂਜੈ ਭਾਈ, ਜਮ ਦਰ ਬਾਧਾ ਚੋਟਾ ਖਾਈ। ਗੁਰ ਪ੍ਰਸਾਦੀ ਸਦਾ ਸੁਖ ਪਾਈ, ਸਚ ਕਰਨੀ ਸਾਚ ਲਿਵ ਲਾਈ। ਸਤਿਗੁਰ ਸੇਵੈ ਸੇ ਵਡ ਭਾਗੀ, ਹਉਮੈ ਮਾਰ ਸੱਚ ਲਿਵ ਲਾਗੀ। ਤੇਰਾ ਰੰਗ ਰਾਤੇ ਸਹਿਜ ਸੁਭਾਈ, ਤੂੰ ਸੁਖ ਦਾਤਾ ਲਹਿ ਮਿਲਾਈ। ਏਕਸ ਤੇ ਦੂਜਾ ਨਾਹੀ ਕੋਈ, ਗੁਰਮੁਖ ਬੂਝੈ ਸੋਝੀ ਹੋਈ। 15 ਥਿੰਤੀ ਤੈ ਸਤਵਾਰ, ਮਹਾਰੁਤੀ ਆਵੈ ਵਾਰ ਵਾਰ।
ਦਿਨਸ ਰੈਣ ਤਿਵੈ ਸੰਸਾਰ। ਆਵਾਗਉਣ ਕੀਆ ਕਰਤਾਰ। ਨਿਹਚਲ ਸਾਚ ਰਹਿਆ ਕਲ ਧਾਰ। ਨਾਨਕ ਗੁਰਮੁਖ ਬੂਝੈ ਕੋ ਸ਼ਬਦ ਵਿਚਾਰ। ਨਿਹਚਲ ਸਾਚ ਰਹਿਆ ਕਲ ਧਾਰ। ਨਾਨਕ ਗੁਰਮੁਖ ਬੂਝੈ ਕੋ ਸ਼ਬਦ ਵਿਚਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।